ਗੁਰੂ ਕੀ ਨਗਰੀ ਅੰਮ੍ਰਿਤਸਰ ਤੋਂ ਬਰਮਿੰਘਮ ਤੱਕ ਸਿੱਧੀ ਫਲਾਈਟ ਫਿਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਅਪ੍ਰੈਲ ਦੋ ਹਜ਼ਾਰ ਸਤਾਰਾਂ ਤੋਂ ਮੁੜ ਚਾਲੂ ਹੋਣ ਵਾਲੀ ਇਸ ਫਲਾਈਟ ਨਾਲ ਯਾਤਰੀਆਂ ਦੀ ਪੰਜ ਘੰਟਿਆਂ ਤੱਕ ਦੀ ਹੋਣ ਵਾਲੀ ਖੱਜਲ ਖੁਆਰੀ ਖਤਮ ਹੋ ਜਾਵੇਗੀ। ਯਾਤਰੀਆਂ ਦੇ ਨਾਲ-ਨਾਲ ਇਹ ਫਲਾਈਟ ਵਪਾਰਕ ਤੌਰ ਤੇ ਵੀ ਕਾਫੀ ਫਾਇਦੇਮੰਦ ਸਿੱਧ ਹੋਵੇਗੀ। ਇਸ ਨਾਲ ਅੰਮ੍ਰਿਤਸਰ ਤੋਂ ਬਰਮਿੰਘਮ ਤੱਕ ਨਿਰਯਾਤ ਕੀਤੀਆਂ ਜਾਣ ਵਾਲੀਆਂ ਸਬਜ਼ੀਆਂ ਅਤੇ ਹੋਰ ਜਿਣਸਾਂ ਨੂੰ ਸਮੇਂ ਸਿਰ ਪਹੁੰਚਾਇਆ ਜਾ ਸਕੇਗਾ।
ਇਹ ਸਾਡੀ ਸਰਕਾਰ ਦੀ ਬਹੁਤ ਵੱਡੀ ਉਪਲਬਧੀ ਹੈ ਕਿ ਜਿਹਦੇ ਨਾਲ ਪੰਜਾਬ, ਜੇ ਐਂਡ ਕੇ ਔਰ ਹਿਮਾਚਲ ਦੇ ਵਪਾਰੀਆਂ ਨੂੰ ਵੀ ਲਾਭ ਹੋਏਗਾ, ਲੋਕਾਂ ਨੂੰ ਵੀ ਲਾਭ ਹੋਏਗਾ, ਰਿਲੀਜੀਅਸ ਟੂਰਿਜ਼ਮ ਜਿਹੜਾ ਹੈ ਉਹ ਵੀ ਵਧੇਗਾ ਔਰ ਜਿਹੜਾ ਬਿਜ਼ਨਸ ਹੈ ਉਹ ਵੀ ਵਧੇਗਾ, ਕਿਉਂਕਿ ਏਅਰਪੋਰਟਸ ਗਰੋਥ ਇੰਜਨਸ ਨੇ ਕਿਸੇ ਵੀ ਸਟੇਟ ਦੇ ਲਈ ਔਰ ਖਾਸ ਤੌਰ ਤੇ ਇਹਦਾ ਲਾਭ ਜਿਹੜਾ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਹੋਏਗਾ।
ਜ਼ਿਕਰਯੋਗ ਹੈ ਕਿ ਦੋ ਹਜ਼ਾਰ ਤਿੰਨ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਅੰਮ੍ਰਿਤਸਰ ਤੋਂ ਬਰਮਿੰਘਮ ਤੱਕ ਨਿਰਵਿਘਨ ਫਲਾਈਟ ਚਲਾਈ ਗਈ ਸੀ, ਪਰ ਕੁਝ ਕਾਰਨਾਂ ਕਰਕੇ ਬਾਅਦ ਵਿੱਚ ਫਲਾਈਟ ਦਾ ਰੂਟ ਬਦਲ ਕੇ ਅੰਮ੍ਰਿਤਸਰ ਤੋਂ ਦਿੱਲੀ ਅਤੇ ਫਿਰ ਅੱਗੇ ਬਰਮਿੰਘਮ ਤੱਕ ਕਰ ਦਿੱਤਾ ਗਿਆ ਸੀ, ਜਿਸ ਨਾਲ ਸਮੇਂ ਦੀ ਕਾਫੀ ਬਰਬਾਦੀ ਹੁੰਦੀ ਸੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।